ਤੇ ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਪਿੰਡ ਮੁੰਡਾ ਪਿੰਡ ਆ ਜੀ।
ਕੀ ਕਹਿਣਾ ਚਾਹੋਗੇ, ਤੁਹਾਡੇ ਵੱਲੋਂ ਦਿੱਤੀ ਹੋਈ ਸ਼ਿਕਾਇਤ ਤੇ ਇੱਕ ਸਰਪੰਚ ਨੂੰ ਸਰਕਾਰ ਔਰ ਡੀਸੀ ਸਾਹਿਬ ਵੱਲੋਂ ਮੁਅੱਤਲ ਕਰ ਦਿੱਤਾ ਗਿਆ?
ਅਸੀਂ ਬੜਾ ਧੰਨਵਾਦ ਕਰਦੇ ਹਾਂ ਜੀ ਡੀਸੀ ਸਾਹਿਬ ਦਾ ਵੀ ਤੇ ਪੰਜਾਬ ਸਰਕਾਰ ਦਾ ਵੀ, ਜਿਨ੍ਹਾਂ ਨੇ ਸੱਚਾਈ ਤੇ ਕੰਮ ਕੀਤਾ ਜੀ। ਇਹ ਬੰਦੇ ਨੇ ਜਿਹੜਾ ਸਰਪੰਚ ਆ ਗੁੱਜਰਪੁਰ ਵਾਲਾ, ਇਹਦੀ ਵਾਈਫ ਆ ਸਰਪੰਚ ਵੈਸੇ, ਇਹਨੇ ਏਡਾ ਗਲਤ ਕੰਮ ਕੀਤਾ ਵੀ ਉਹ ਖਾਲਸਾ ਏਡ ਦਾ ਬੰਨ ਬੱਧਿਆ, ਇਹਨੇ ਚੁੱਕ ਕੇ ਤੇ ਆਪਦੇ ਘਰ ਭਰਤੀ ਪਾ ਲਈ ਆ ਤੇ ਕੁਝ ਪੈਲੀ 'ਚ ਰਲਾਤਾ। ਸਾਡੇ ਜਿਹੜੇ ਆ ਚਾਰ ਪਿੰਡ ਮਰਨੇ ਸੀ, ਪੰਜ, ਇਹ ਘੱਟ ਤੋਂ ਘੱਟ ਵੀ ਚਾਲੀ ਸੌ ਬਤਾਲੀ ਸੌ ਕਿੱਲਾ ਜਿਹੜਾ ਖਤਮ ਹੋਣਾ ਸੀ ਉਹ। ਤੇ ਇਹ ਅਸੀਂ ਧੰਨਵਾਦ ਕਰਦੇ ਇਹਨਾਂ ਸਰਕਾਰ ਦਾ ਵੀ ਇਹਨਾਂ ਨੇ ਬੜੀ ਛੇਤੀ ਕਾਰਵਾਈ ਕਰਕੇ ਤੇ ਉਹਨੂੰ ਮੁਅੱਤਲ ਕਰਤਾ ਜੀ।
ਸਰਕਾਰ ਔਰ ਡੀਸੀ ਸਾਹਿਬ ਤੋਂ ਜਾਂ ਹੋਰ ਤੁਹਾਡੀ ਕੋਈ ਮੰਗ ਇਸ ਤੋਂ ਇਲਾਵਾ?
ਸਾਡੀ ਇਹ ਮੰਗ ਆ ਜੀ, ਇੱਕ ਤੇ ਉਹ ਬੰਨ ਜਿਹੜਾ ਵਾ ਉਹ ਹਾਲੇ ਉਤਰਾ ਹੀ ਆ ਜੀ, ਇਹਨੂੰ ਮੁਅੱਤਲ ਕਰਤਾ, ਧੰਨਵਾਦ ਕਰਦੇ ਹਾਂ, ਤੇ ਉਹ ਬੰਨ ਵੀ ਸਾਡਾ ਬਣਾਇਆ ਜਾਵੇ ਤੇ ਬੜਾ ਧੰਨਵਾਦ ਅਸੀਂ ਕਰਾਂਗੇ ਜੀ ਡੀਸੀ ਸਾਹਿਬ ਦਾ ਔਰ ਸਰਕਾਰ ਦਾ।
ਕੀ ਨਾਮ ਹੈ ਜੀ ਤੁਹਾਡਾ?
ਨਾਮ ਮੇਰਾ ਗੁਰਲਾਲ ਸਿੰਘ ਆ ਜੀ।
ਕਿਹੜਾ ਪਿੰਡ ਹੈ?
ਮੁੰਡਾ ਪਿੰਡ ਆ ਜੀ।
ਕੀ ਮਾਮਲਾ ਬੀਤੇ ਦਿਨ ਜਿਹੜਾ ਇੱਕ ਸਰਪੰਚ ਦੇ ਵੱਲੋਂ ਖਾਲਸਾ ਏਡ ਵੱਲੋਂ ਬੰਨ੍ਹ ਨੂੰ ਤੋੜਿਆ ਗਿਆ ਤੇ ਤੁਹਾਡੇ ਵੱਲੋਂ ਸ਼ਿਕਾਇਤ ਕੀਤੀ ਗਈ ਹੈ, ਕੀ ਕਾਰਵਾਈ ਕੀਤੀ ਗਈ, ਕੀ ਕਹਿਣਾ ਚਾਹੁੰਦੇ ਹੋ?
ਇੱਦਾਂ ਵਾ ਜੀ, ਇਹ ਕੁਝ ਦਸ ਪੰਦਰਾਂ ਦਿਨ ਪਹਿਲਾਂ ਜਿਹੜਾ ਦੋ ਢਾਈ ਕਿੱਲੇ ਬੰਨ੍ਹ ਸੀਗਾ, ਉਹ ਆਪਣੇ ਲਾਗੇ ਪੈਂਦਾ ਪਿੰਡ ਗੁੱਜਰਪੁਰ ਤੋਂ ਸਰਪੰਚ ਨੇ ਚੁੱਕ ਲਿਆ ਸੀਗਾ। ਜ਼ਮੀਨ ਵੀ ਜਿਹੜੀ ਆ ਉਹ ਪੰਚਾਇਤੀ ਆ। ਉਹਦੇ ਵਿੱਚ ਇੱਦਾਂ ਸੀਗਾ ਵੀ ਅਸੀਂ ਡੀਸੀ ਸਾਹਿਬ ਨੂੰ ਮਿਲੇ ਸੀਗੇ ਜਾ ਕੇ, ਉਹਨਾਂ ਦੇ ਜਦੋਂ ਧਿਆਨ 'ਚ ਲਿਆਂਦਾ, ਉਹਨਾਂ ਨੇ ਸਾਰੀ ਪੈਰਵਾਈ ਕੀਤੀ ਇਸ ਚੀਜ਼ 'ਤੇ, ਸਾਰਾ ਪਟਵਾਰੀ ਤੱਕ, ਐਸ ਡੀ ਐਮ ਤੱਕ ਸਾਰਾ ਉਹਨਾਂ ਮੌਕਾ ਵੇਖਿਆ ਆਣ ਕੇ। ਮੌਕਾ ਵੇਖ ਕੇ ਉਹਨਾਂ ਨੇ ਸਾਨੂੰ ਕਿਹਾ ਵੀ ਜੋ ਵੀ ਇਹਦੇ ਵਿੱਚ ਸੱਚਾਈ ਹੋਊਗੀ, ਸੱਚਾਈ 'ਤੇ ਕਾਰਵਾਈ ਕੀਤੀ ਜਾਊਗੀ। ਅਤੇ ਅਸੀਂ ਧੰਨਵਾਦ ਕਰਦੇ ਹਾਂ ਡੀਸੀ ਸਾਹਿਬ ਦਾ ਵੀ, ਸਰਕਾਰ ਦਾ ਵੀ, ਜਿਨ੍ਹਾਂ ਨੇ ਅੱਜ ਇਹ ਸੱਚਾਈ ਨੂੰ ਵੇਂਹਦਿਆਂ ਆ ਇਹ 'ਤੇ ਕਾਰਵਾਈ ਕੀਤੀ ਆ। ਅਤੇ ਡੀਸੀ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਵੀ ਸਾਨੂੰ ਜਿਹੜਾ ਇਨਸਾਫ ਮਿਲਿਆ ਇਸ ਚੀਜ਼ 'ਤੇ।
ਕੀ ਨਾਮ ਸੀ ਸਰਪੰਚ ਸਾਹਿਬ ਦਾ ਤਾਂ ਕਿਸ ਪਾਰਟੀ ਨਾਲ ਸੰਬੰਧਿਤ ਆ?
ਸਰਪੰਚ ਸਾਹਿਬ ਸੁਖਦੇਵ ਸਿੰਘ ਆ ਜੀ, ਗੁੱਜਰਪੁਰ ਤੋਂ, ਅਕਾਲੀ ਦਲ ਪਾਰਟੀ ਤੋਂ ਸਰਪੰਚ ਬਣੇ ਆ ਜੀ।
ਇਹ ਖੁਦ ਸਰਪੰਚ ਹੈ ਜਾਂ ਉਹਨਾਂ ਦੀ ਮਿਸਿਸ ਸਰਪੰਚ ਹੈ?
ਨਹੀਂ ਜੀ, ਇਹਨਾਂ ਦੀ ਜਿਹੜੀ ਵਾਈਫ ਆ ਉਹ ਸਰਪੰਚ ਆ।
ਹੂੰ।
ਤਾਂ ਜਾਲੀ ਹੁਣ ਜਾਂ ਸਰਕਾਰ ਵੱਲੋਂ ਜਾਂ ਡੀਸੀ ਸਾਹਿਬ ਵੱਲੋਂ ਕਾਰਵਾਈ ਕੀਤੀ ਗਈ ਆ, ਉਹ ਤੋਂ ਤੁਸੀਂ ਸੰਤੁਸ਼ਟ ਹੋ?
ਬਿਲਕੁਲ ਜੀ, ਡੀਸੀ ਸਾਹਿਬ ਨੇ ਜੋ ਵੀ ਆ ਕਾਰਵਾਈ ਕੀਤੀ ਆ, ਸਾਰੀ ਪਹੁੰਚਣ ਕਰਕੇ ਆਪਣਾ ਮਤਲਬ ਕਿ ਪਟਵਾਰੀ ਸਾਹਿਬ ਤੋਂ ਸਾਰਾ ਪੈਲੀ ਜ਼ਮੀਨ ਦਾ ਲੈ ਕੇ ਵੀ ਜ਼ਮੀਨ ਪੰਚਾਇਤੀ ਆ ਜਾਂ ਇਹਦੀ ਮਾਲਕੀ ਆ, ਉਹ ਜ਼ਮੀਨ ਵੀ ਜਿਹੜੀ ਉਹ ਪੰਚਾਇਤੀ ਆ, ਬਣਦੀ ਕਾਰਵਾਈ ਜੋ ਬਣਦੀ ਉਹ ਕੀਤੀ ਆ। ਅਸੀਂ ਧੰਨਵਾਦ ਕਰਦੇ ਹਾਂ ਬਹੁਤ ਬਹੁਤ ਡੀਸੀ ਸਾਹਿਬ ਦਾ, ਜਿਨ੍ਹਾਂ ਸਾਨੂੰ ਇਨਸਾਫ ਦਿੱਤਾ ਵਾ। ਕਿਉਂਕਿ ਜੀ ਪੰਜ ਪਿੰਡ ਆ, ਪੰਜਾਂ ਪਿੰਡਾਂ ਦੀ ਜਿਹੜੀ ਜ਼ਮੀ ਫਸਲ ਆ ਉਹ ਨੁਕਸਾਨ ਹੁੰਦੀ ਹੈ ਕਿ ਸਿਰਫ ਇੱਕ ਬੰਦੇ ਦਾ ਕਰਕੇ। ਅਸੀਂ ਤਾਂ ਇਹਨੂੰ ਹੱਥ ਜੋੜਦੇ ਸੀਗੇ ਵੀ ਤੁਸੀਂ ਬੰਨ ਚੁੱਕਿਆ, ਸਾਡਾ ਕੋਈ ਤੁਹਾਡੇ ਨਾਲ ਵੈਰ ਨਹੀਂ ਗਾ, ਤੁਸੀਂ ਇਸੇ ਬੰਨ 'ਤੇ ਮਿੱਟੀ ਰੱਖ ਦਿਓ, ਆਪਾਂ ਰਲ ਕੇ ਰੱਖ ਲੈਂਦੇ ਹਾਂ, ਚਲੋ ਸਾਰੇ ਬਚ ਜਾਂਗੇ। ਪਰ ਇਹਨਾਂ ਨੇ ਜਿਹੜੀ ਆ ਸਾਡੀ ਕੋਈ ਵੀ,
ਤੁਹਾ- ਤੁਹਾਡੀ ਦਿੱਤੀ ਹੋਈ ਸ਼ਿਕਾਇਤ ਤੋਂ ਸਰਪੰਚ ਸਾਹਿਬ ਨੂੰ ਮੁਅੱਤਲ ਕਰ ਦਿੱਤਾ ਗਿਆ, ਤਾਂ ਹੁਣ ਤੁਹਾਡੀ ਕੋਈ ਡੀਸੀ ਸਾਹਿਬ ਤੋਂ ਜਾਂ ਪੰਜਾਬ ਸਰਕਾਰ ਤੋਂ ਇਸ ਤੋਂ ਇਲਾਵਾ ਹੋਰ ਕੋਈ ਮੰਗ?
ਵੇਖੋ ਜੀ, ਸਾਡੀ ਮੰਗ ਇਹੋ ਹੀ ਆ, ਜੋ ਵੀ ਕੀਤਾ ਵਾ ਡੀਸੀ ਸਾਹਿਬ ਨੇ, ਪਹਿਲਾਂ ਵੀ ਸੱਚਾਈ 'ਤੇ ਚੱਲੇ ਆ, ਅਗਾਂਹ ਵੀ ਸੱਚਾਈ 'ਤੇ ਚੱਲਣਗੇ। ਅਸੀਂ ਬੇਨਤੀ ਕਰਦੇ ਹਾਂ ਜੀ ਡੀਸੀ ਸਾਹਿਬ ਨੂੰ ਵੀ ਅਤੇ ਸਰਕਾਰ ਨੂੰ ਵੀ ਇਹਨੇ ਬਹਾਲ ਹੋਣ ਦੀ ਕੋਸ਼ਿਸ਼ ਕਰੂਗਾ ਅਤੇ ਇਹਨੂੰ ਬਹਾਲ ਨਾ ਕੀਤਾ ਜਾਵੇ, ਕਿਉਂਕਿ ਜੇ ਮੰਨ ਲਓ ਅੱਗੇ ਇਹਨੇ ਸਾਡਾ ਨੁਕਸਾਨ ਕੀਤਾ ਵਾ, ਜੇ ਨੁਕਸਾਨ ਪਾਣੀ ਆ ਜਾਂਦਾ ਅਤੇ ਫਿਰ ਚੌਂ ਪਿੰਡਾਂ ਦਾ ਨੁਕਸਾਨ, ਜਿਹੜੀ ਚਾਰ ਪੰਜ ਹਜ਼ਾਰ ਏਕੜ ਜ਼ਮੀਨ ਸੀ, ਉਹਦਾ ਬਹੁਤ ਨੁਕਸਾਨ ਹੋਣਾ ਸੀ।
ਹਾਂਜੀ, ਕੀ ਨਾਂ ਤੁਹਾਡਾ ਤੇ ਕਿਹੜਾ ਪਿੰਡ ਹੈ ਜੀ?
ਮੇਰਾ ਪਿੰਡ ਸ- ਗੁੱਜਰਪੁਰਾ, ਨਾਮ ਮੇਰਾ ਸੁਖਦੇਵ ਸਿੰਘ, ਮੌਜੂਦਾ ਸਰਪੰਚ ਹਾਂ ਮੈਂ। ਪਹਿਲਾਂ ਪੰਜੀ ਸਾਲ ਤੋਂ ਵੀ ਅਸੀਂ ਸਰਪੰਚ ਰਹੇ ਹਾਂ, ਸੰਮਤੀ ਨਾਲ ਸਰਪੰਚ ਬਣਦੇ ਰਹੇ ਹਾਂ।
ਇੱਕ ਮੁੰਡਾ ਪਿੰਡ ਤੋਂ ਗੁਰਲਾਲ ਸਿੰਘ ਤੇ ਕੁਝ ਹੋਰ ਵਿਅਕਤੀ ਤੁਹਾਡੇ ਤੇ ਦੋਸ਼ ਲਾ ਰਹੇ ਨੇ ਕਿ ਖਾਲਸਾ ਏਡ ਵੱਲੋਂ ਜਿਹੜਾ ਬੰਨ ਬੰਨਿਆ ਸੀ ਉਹਨੂੰ ਤੁਸੀਂ ਤੋੜ ਕੇ ਤੇ ਆਪਣੀ ਕੋਠੀ ਦੇ ਵਿੱਚ ਭਰਤੀ ਪਾ ਲਈ। ਕੀ ਸਾਰਾ ਮਾਮਲਾ, ਕੀ ਕਹਿਣਾ ਚਾਹੁੰਦੇ?
ਇਹ ਬਿਲਕੁਲ ਬਨਿਆ ਬੇਬੁਨਿਆਦ ਅ, ਇਲਜ਼ਾਮ ਲਾ ਰਹੇ ਆ। ਇਹ ਚੋਲੇ ਦੇ ਬੰਦੇ ਆ ਜਿਨ੍ਹਾਂ ਨੇ ਮੇਰੇ ਭਰਤੀ ਪਾਈ ਆ ਘੜਕਿਓਂ ਲਿਆਣ ਕੇ। ਇਹ ਜਿਹੜਾ ਬੰਨ ਵਾ, ਇਹ ਬੰਨ ਨਹੀਂ, ਇਹ ਵੱਟ ਵਾ। ਬੰਨ ਦਰਿਆ ਦੇ ਘੇਰੇ ਘੇਰੇ ਵੱਜ ਕੇ ਤੇ ਘੜਕੇ ਨੂੰ ਬੱਧਾ ਖਾਲਸੇ। ਇਹਨਾਂ ਨੇ ਮੇਰੇ ਗਾੜੀ ਮਿੰਨਤ ਕੀਤੀ ਸੀ ਵੀ ਇੱਥੇ ਵੱਟ ਜੀ ਬੰਨ ਲੈਣ ਦਿਓ ਤੇ ਸਾਨੂੰ ਥੋੜ੍ਹਾ ਚਿਰ ਪਾਣੀ ਰੋਕ ਲੈਣ ਦਿਓ, ਤੇ ਮੈਂ ਆਖਿਆ ਚੱਲ ਬੰਨ ਲਓ, ਕੋਈ ਗੱਲ ਨਹੀਂ ਗੀ। ਬਾਕੀ ਇਹਨਾਂ ਆਖਿਆ ਵੀ ਅਸੀਂ ਤੇਰੇ ਟੋਏ ਟਾਏ ਵੀ ਪੱਧਰੇ ਕਰ ਦਾਂਗੇ, ਮੁੜ ਕੇ ਸਾਫ਼ ਕਰ ਦਾਂਗੇ ਜਦੋਂ ਬੰਨ ਵੱਜ ਗਿਆ। ਬੰਨ ਜਿਹੜਾ ਰੀਜਨਲ ਬੰਨ ਵਾ ਉਹ ਵੱਜਾ ਵਾ, ਉਹਨੂੰ ਕੋਈ ਤਕਲੀਫ ਨਹੀਂ ਗੀ, ਉਹਦਾ ਕੋਈ ਮਤਲਬ ਨਹੀਂ। ਇਹ ਮੇਰੀ ਮਾਲਕੀ ਪੈਲੀ ਆ, ਨਿੱਜੀ ਪੈਲੀ ਆ ਇਹਨਾਂ ਦੀ। ਮੇਰੀ ਆ ਜਿਹੜੇ ਬੰਦੇ ਮੇਰੇ ਨਾਲ ਨਾਲ ਇਲਜ਼ਾਮ ਲਾਉਣ ਡਏ ਆ, ਇਹ ਇੱਕ ਕਮੇਟੀ ਆ ਤੇ ਇਹ ਜਿਹੜਾ ਬੰਦਾ ਕਮੇਟੀ ਦਾ ਮੁੰਡੇ ਪਿੰਡ ਵਾਲਾ, ਇਹ ਮੇਰਾ ਥੋੜ੍ਹਾ ਜਿਹਾ ਵਿਰੋਧੀ ਆ ਤੇ ਬੰਦਿਆਂ ਨੂੰ ਗੁੰਮਰਾਹ ਕਰਕੇ ਇਕੱਠੇ ਕਰਕੇ ਜਾਂ ਕੋਈ ਪਾਣੀ ਨਾ ਅੱਜ ਤਾਈਂ ਮਹੀਨਾ ਆ ਗਿਆ ਪਾਣੀ ਚੜ੍ਹੇ ਨੂੰ, ਕੋਈ ਨੁਕਸਾਨ ਨਹੀਂ। ਜਿਹੜਾ ਦਰਿਆ ਦੇ ਕੰਢੇ ਕੰਢੇ ਬੰਨ ਵਾ ਉਹ ਤੇ ਸਹੀ ਆ, ਤੇ ਜਿਹੜਾ ਮੇਰੀ ਪੈਲੀ ਵਿੱਚ ਵੱਟ ਮਾਰੀ ਸੀ ਉਹ ਮੈਂ ਢਾਹ ਕੇ ਪੱਧਰੀ ਕਰ ਲਈ। ਪਹਿਲਾਂ ਇਹਨਾਂ ਮੇਰੇ ਨਾਲ ਗੱਲ ਕੀਤੀ ਵੀ ਅਸੀਂ ਢਾਹ ਦਾਂਗੇ ਤੇ ਮੁੜ ਕੇ ਇਹਨੇ ਇਹਨਾਂ ਨੇ ਢਾਈ ਨਹੀਂ। ਫਿਰ ਇਹਨਾਂ ਕੋਲ ਗਿਆ ਮੈਂ ਪੰਚਾਇਤ ਕੋ ਤੇ ਇਹਨਾਂ ਨੇ ਆਖਿਆ ਤੂੰ ਜਾ ਕੇ ਆਪੇ ਢਾਹ ਲਾ। ਵੀਹ ਕਿੱਲੇ ਝੋਨਾ ਮੇਰਾ ਪਿਛਲੇ ਸਾਰੇ ਇਸ ਵੱਟ ਦੇ ਕਾਰਨ ਮਾਰਿਆ ਗਿਆ ਤੇ ਹੁਣ ਮੈਂ ਇਹਨੂੰ ਢਾਹ ਕੇ ਤੇ ਆਪਣੀ ਪੈਲੀ ਦੇ ਨਾਲ ਮਿਲਾ ਲਿਆ ਵਾ।
ਉਹਨਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਦੇ ਸਾਹਮਣੇ ਤੁਸੀਂ ਮੰਨੇ ਹੋ ਕਿ ਜੇਕਰ ਮੈਂ ਬੰਨ ਤੋੜਿਆ ਸੀ ਤੁਹਾਨੂੰ ਬੰਨ ਦੇਵਾਂਗੇ, ਇੱਦਾਂ ਦਾ ਕੋਈ ਮਾਮਲਾ ਹੈਗਾ?
ਨਾ ਨਾ, ਕੋਈ ਮਾਮਲਾ ਨਹੀਂ ਆ। ਪ੍ਰਸ਼ਾਸਨ ਦੇ ਸਾਰੀ ਗੱਲ ਧਿਆਨ 'ਚ ਵਾ।
ਜੇ ਬੰਨ ਇਹ ਹੁੰਦਾ ਤੇ ਉਹਨੂੰ ਪਾਣੀ ਟੁੱਟ ਕੇ ਤੇ ਇਹ ਫਿਰ ਭੈਲਾਂ ਤਾਈਂ ਜਿਹੜੀਆਂ ਇਹ ਗੱਲਾਂ ਕਰਦੇ ਮੁੰਡੇ ਪਿੰਡ ਤੋਂ ਲੈ, ਜਿੰਨਾ ਦਰਿਆ ਭਰਿਆ ਵਾ ਬੰਨ ਤੇ ਦਰਿਆ ਦੇ ਨਾਲ ਨਾਲ ਵੱਜ ਕੇ ਤੇ ਘੜਕੇ ਤਾਈਂ ਆ। ਤੇ ਇਹ ਵੱਖਰਾ ਜੇ ਇਹਨਾਂ ਨੇ ਬੰਨਣਾ ਤੇ ਆਪਦੀ ਮੁੰਡੇ ਪਿੰਡ ਵਾਲੀ ਹੱਦ ਨਾਲ ਆਪਦਾ ਵੱਖਰਾ ਬੰਨ ਲੈਣ। ਇਹ ਚਾਹੁੰਦੇ ਵੱਖਰਾ ਬੰਨਣਾ ਤੇ ਇਹ ਫਿਰ ਵੱਖਰਾ ਆਪਦੇ ਪਿੰਡ ਦਾ ਬੰਨਣ, ਸਾਡੇ ਪਿੰਡ ਨਾਲ ਥੋੜ੍ਹਾ ਬੰਨਣਾ ਵਾ ਇਹਨਾਂ ਨੇ ਕੋਈ ਬੰਨ।
ਜਿਹੜੇ ਤੁਹਾਡੇ ਤੇ ਦੋਸ਼ ਲਾ ਰਹੇ ਆ?
ਇਹ ਬੇਬੁਨਿਆਦ ਬਿਲਕੁਲ ਗਲਤ। ਮੇਰੀ ਮਾਲਕੀ ਪੈਲੀ, ਇਹ ਕਿਸ ਤਰ੍ਹਾਂ ਬੰਨ ਲੈਣਗੇ ਬੰਨ? ਅੱਗੇ ਵੀ ਮੇਰੇ ਵੀਹ ਕਿੱਲੇ ਜਿਹੜੇ ਆ ਪੈਲੀ ਦੇ ਦਰਿਆ ਦੇ ਵਿੱਚ ਚਲੇ ਗਏ, ਉੱਥੇ ਵੀ ਮੈਂ ਨਾਲ ਨਾਲ ਬੰਨ ਬਣਾਇਆ ਵਾ। ਉਹ ਬੰਨ ਬਿਲਕੁਲ ਸਹੀ ਆ, ਉਹ ਬੰਨ ਦੀ ਕੋਈ ਮਤਲਬ ਨਹੀਂ। ਇਹ ਤੇ ਬੰਨ ਹੀ ਨਹੀਂ, ਇਹਦੇ ਵੱਟ ਸੀ, ਇਹਨੂੰ ਮਾਰੀ ਇੱਕ ਆਰਜੀ ਤੇ ਜਦੋਂ ਬੰਨ ਵੱਜ ਗਿਆ ਵਾ ਤੇ ਹੁਣ ਇਹ ਵੱਟ ਦਾ ਕੋਈ ਮਤਲਬ ਨਹੀਂਗਾ।
ਜੇਕਰ ਉਹਨਾਂ ਵੱਲੋਂ ਕੋਈ ਬੰਨ ਬੰਨ੍ਹਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਤੁਸੀਂ ਕੀ ਕਾਰਵਾਈ ਕਰੋਗੇ?
ਫਿਰ ਅਸੀਂ ਮੈਂ ਆਪ ਦਾ ਕਾਰਵਾਈ ਕਰੂੰਗਾ ਪੂਰੀ। ਮੈਂ ਪ੍ਰਸ਼ਾਸਨ ਨੂੰ ਵੀ ਦੱਸਿਆ ਵਾ, ਮੈਂ ਆਪਣੇ ਤੌਰ 'ਤੇ ਵੀ ਫਿਰ ਜੋ ਮੇਰੇ ਕੋਲ ਹੋਊਗਾ ਉਹ ਕਰੂੰਗਾ। ਨੁਕਸਾਨ ਹੀ ਹੋਣਾ ਫਿਰ, ਜੇ ਮੇਰੀ ਜ਼ਬਰਦੀ ਜ਼ਬਰਦਸਤੀ ਮੇਰੀ ਪੈਲੀ ਵਾਹੁਣ ਲੱਗੇ ਤੇ ਫਿਰ ਨੁਕਸਾਨ ਹੀ ਹੁੰਦੇ ਹੁੰਦੇ ਆ, ਫਿਰ ਕੀ ਹੁੰਦਾ? ਫਿਰ ਇਹੋ ਕੁਛ ਹੀ ਹੋਊਗਾ।
ਠੀਕ।